ਹਲਵਾਈ ਸਟਾਈਲ ਕਰੰਚੀ ਤੇ ਕ੍ਰਿਸਪੀ ਸਿੱਖੋ ਜਲੇਬੀਆਂ ਬਣਾਉਣੀਆਂ। ਆਜੋ ਦੱਸੀਏ ਕਿਵੇਂ ਬਣਦੀਆਂ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਜਲੇਬੀਆਂ ਬਣਾਉਣ ਲਈ ਆਪਾਂ ਨੂੰ ਚਾਹੀਦਾ ਖਮੀਰ। ਇਹ ਬਣਦਾ ਮੈਦੇ ਦਾ। ਮੈਦੇ ਨੂੰ ਸਵਾਰ ਕੇ ਫੈਂਟ ਲੈਣਾ, ਪਾਣੀ ਪਾ ਕੇ ਵਿੱਚ ਪਾਉਣਾ ਕਲਰ। ਕਲਰ ਪਾ ਕੇ ਸਵਾਰ ਕੇ ਫੈਂਟ ਕੇ ਉਸ ਨੂੰ ਘੱਟੋ ਘੱਟ ਤੁਸੀਂ ਦੋ ਤਿੰਨ ਘੰਟਿਆਂ ਲਈ ਭਿਉਂ ਕੇ ਰੱਖ ਦੇਣਾ। ਸਮਾਰ ਕੇ ਫੈਂਟ ਲੈਣਾ ਏ। ਤੇ ਆਪਾਂ ਨੂੰ ਜਲੇਬੀਆਂ ਬਣਾਉਣ ਲਈ ਕੱਪੜਾ ਚਾਹੀਦਾ। ਆਹ ਕੱਪੜਾ ਆਪਣੇ ਕੋਲ ਜ਼ਰੂਰ ਹੋਣਾ ਚਾਹੀਦਾ। ਇਹਦੇ ਵਿੱਚ ਆਪਾਂ ਜਿਹੜਾ ਖਮੀਰ ਆ ਪਾ ਕੇ ਦੇਖਾਂਗੇ, ਪਰਫੈਕਟ ਨਿਕਲਦਾ ਆਪਣਾ ਸਹੀ ਬਣਿਆ। ਜਦੋਂ ਉਹ ਹੋ ਜਾਣ ਘੰਟੇ ਤੇ ਇੱਧਰ ਆਪਾਂ ਤੇਲ ਗਰਮ ਕਰ ਲੈਣਾ ਕੜਾਹੀ ਦੇ ਵਿੱਚ। ਤੇਲ ਆਪਣਾ ਪਰਫੈਕਟ ਗਰਮ ਹੋਣਾ ਚਾਹੀਦਾ ਤੇ ਉਹਦੇ ਵਿੱਚ ਫਿਰ ਆਪਾਂ ਜਲੇਬੀਆਂ ਇਸ ਤਰ੍ਹਾਂ ਬਣਾਵਾਂਗੇ। ਦੇਖੋ ਜਿਵੇਂ ਹਲਵਾਈ ਬਣਾਉਂਦਾ ਏ। ਤੇ ਆਪਣਾ ਖਮੀਰ ਸਹੀ ਹੋਣਾ ਚਾਹੀਦਾ ਬਣਿਆ ਹਨਾ, ਤੇ ਤੇਲ ਪੂਰਾ ਗਰਮ ਹੋਣਾ ਚਾਹੀਦਾ। ਇਹਨੂੰ ਆਪਾਂ ਇੱਕ ਸਾਈਡ, ਜੇ ਤੁਸੀਂ ਕਰਾਰੀਆਂ ਕਰਾਰੀਆਂ ਜਲੇਬੀਆਂ ਚਾਹੁੰਦੇ ਆ ਤਾਂ ਪਹਿਲਾਂ ਇੱਕ ਸਾਈਡ ਇਸ ਨੂੰ ਸਵਾਰ ਕੇ ਪਕਾਉਣਾ ਘੱਟੋ ਘੱਟ ਦੋ ਤੋਂ ਤਿੰਨ ਮਿੰਟ। ਜਦੋਂ ਪੂਰੀਆਂ ਇੱਕ ਇੱਕ ਪਾਸਾ ਰੜ ਜੇ, ਫਿਰ ਆਪਾਂ ਇਹਦਾ ਪਾਸਾ ਚੇਂਜ ਕਰਾਂਗੇ। ਦੇਖੋ ਇੱਕ ਪਾਸਾ ਰੜ ਚੱਲਿਆ ਹਨਾ ਇਹਦਾ। ਜੇ ਆਪਣਾ ਤੇਲ ਪੂਰਾ ਵਧੀਆ ਪਰਫੈਕਟ ਗਰਮ ਹੋਊਗਾ ਤਾਂ ਜਲੇਬੀ ਪੂਰੀ ਵਧੀਆ ਬਣੂਗੀ। ਤੇ ਇਹ ਫਿਰ ਆਪਾਂ ਹੌਲੀ ਹੌਲੀ ਚਿਮਟੇ ਦੀ ਮਦਦ ਨਾਲ ਹਨਾ ਤੇ ਇਹਨੂੰ ਆਪਾਂ ਕੀ ਕਰਨਾ, ਪਲਟਾ ਦਾਂਗੇ। ਤੇ ਦੂਜੇ ਪਾਸੇ ਆਪਾਂ ਜਿਹੜੀ ਚਾਸ਼ਨੀ ਉਹ ਤਿਆਰ ਕਰਨੀ ਹੁੰਦੀ, ਉਹ ਤਿਆਰ ਕੀਤੀ ਪਈ ਆਪਣੀ, ਉਹ ਵੀਡੀਓ ਆਪਣੇ ਕੋਲ ਡਿਲੀਟ ਹੋ ਗਈਆਂ ਸੀ। ਚਾਸ਼ਨੀ ਬਿਲਕੁਲ ਇੱਕ ਤਾਰ ਵਾਲੀ ਚਾਸ਼ਨੀ ਆਪਾਂ ਬਣਾਉਣੀ ਆ। ਤੇ ਉਹਦੇ ਵਿੱਚ ਫਿਰ ਕੇ ਆਪਾਂ ਇਹਨਾਂ ਨੂੰ ਪਾਵਾਂਗੇ ਜਲੇਬੀਆਂ ਨੂੰ। ਤੇ ਇੱਥੇ ਪੂਰੀਆਂ ਸਵਾਰ ਕੇ ਰਾੜ ਲੈਣੀਆਂ। ਤੁਸੀਂ ਦੇਖ ਜਿਓ ਇੱਕ ਪਾਸਾ ਰੜ ਗਿਆ, ਫਿਰ ਆਪਾਂ ਨੂੰ ਚਮਟੇ ਦੀ ਮਦਦ ਨਾਲ ਦੂਜਾ ਪਾਸਾ ਦਾ ਪਲਟਾਵਾਂਗੇ। ਪਰ ਆਪਣਾ ਖਮੀਰ ਸਹੀ ਬਣਿਆ ਹੋਵੇ ਤਾਂ ਖਮੀਰ ਵਿੱਚ ਆਪਾਂ ਕਲਰ ਪਾਉਣਾ ਏ, ਆਪਾਂ ਚਾਸ਼ਨੀ ਵਿੱਚ ਕਲਰ ਨਹੀਂ ਪਾਉਣਾ। ਖਮੀਰ ਵਿੱਚ ਹੀ ਆਪਾਂ ਜਿਹੜਾ ਮੈਦਾ ਆਪਾਂ ਹਨਾ ਪਾਣੀ ਨਾਲ ਫੈਂਟਾਂਗੇ ਸਵਾਰ ਕੇ, ਉਹਦੇ ਵਿੱਚ ਆਪਾਂ ਕਲਰ ਪਾ ਲੈਣਾ। ਤੇ ਆਪਣੇ ਕੋਲ ਜਲੇਬੀਆਂ ਵਾਲਾ ਕੱਪ ਉਹ ਜ਼ਰੂਰ ਹੋਣਾ ਚਾਹੀਦਾ ਕੱਪੜਾ, ਜਿਹਦੇ ਨਾਲ ਵਿੱਚ ਜਲੇਬੀਆਂ ਵਧੀਆ ਆਪਾਂ ਕੜਾਹੀ ਦੇ ਵਿੱਚ ਬਣਾ ਸਕੀਏ। ਤੇ ਹੁਣ ਆਪਾਂ ਇੱਥੋਂ ਜਲੇਬੀਆਂ ਥੋੜ੍ਹੀਆਂ ਥੋੜ੍ਹੀਆਂ ਕੱਢੀਆਂ ਤੇ ਜਿਵੇਂ ਜਿਵੇਂ ਰੜੀ ਜਾਂਦੀਆਂ ਸੀ ਪਾਸੇ ਪਲਟਾ ਕੇ, ਇੱਦਾਂ ਆਪਾਂ ਚਾਸ਼ਨੀ ਦੇ ਵਿੱਚ ਪਾ ਡਬੋ ਕੇ ਤੇ ਵਿੱਚੋਂ ਆਪਾਂ ਕੱਢ ਕੇ ਜਾਲੀ ਲੈਣੀ, ਜਾਲੀ ਦੇ ਉੱਪਰ ਰੱਖ ਦੇਣੀ ਆ ਤੇ ਆਪਣੇ ਸਵਾਰ ਕੇ ਪਰਫੈਕਟ ਜਲੇਬੀਆਂ ਬਣ ਜਾਂਦੀਆਂ। ਸਿਰਫ ਦਸ ਮਿੰਟ ਲੱਗਦੇ ਜਲੇਬੀਆਂ ਬਣਨ ਨੂੰ, ਪਰ ਆਪਣਾ ਖਮੀਰ ਸਹੀ ਬਣਿਆ ਹੋ ਬਣਿਆ ਹੋਵੇ ਤਾਂ ਹਨਾ। ਦੇਖੋ ਤੁਸੀਂ ਕਿੰਨੀਆਂ ਪਰਫੈਕਟ ਜਲੇਬੀਆਂ ਕਰੰਚੀ ਕਰੰਚੀ ਬਣੀਆਂ ਏ। ਤੇ ਇੱਧਰ ਦੇਖੋ ਤੁਸੀਂ, ਇੱਧਰ ਆਪਾਂ ਇਹਨਾਂ ਨੂੰ ਪ ਪਕਾਈ ਜਾਂਦੇ ਸਵਾਰ ਕੇ ਕੜਾਹੀ ਦੇ ਵਿੱਚ। ਕੜਾਹੀ ਮੋਟੇ ਤਲੇ ਵਾਲੀ ਹੋਣੀ ਚਾਹੀਦੀ ਹਲਵਾਈਆਂ ਕੋਲ ਜਿਹੜੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਬਣਾਈ ਜਾਂਦੇ ਆ। ਇਸ ਤਰੀਕੇ ਨਾਲ ਆਪਾਂ ਜਲੇਬੀਆਂ ਬਣਾ ਸਕਦੇ ਹਾਂ। ਬਹੁਤ ਹੀ ਆਸਾਨ ਤਰੀਕਾ ਹੈ ਜਲੇਬੀਆਂ ਬਣਾਉਣ ਦਾ। ਦੇਖੋ ਕਿੰਨੀਆਂ ਵਧੀਆ ਜਲੇਬੀਆਂ ਬਣ ਕੇ ਤਿਆਰ ਹੋਈਆਂ ਪਰਫੈਕਟ। ਖੁਦ ਹਲਵਾਈਆਂ ਨੇ ਦੱਸਿਆ ਇਸ ਤਰੀਕੇ ਨਾਲ ਅਸੀਂ ਜਲੇਬੀਆਂ ਬਣਾਉਂਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਹਾਂਜੀ, ਦੇਖੋ ਕਿੰਨੀਆਂ ਸਵਾਦ ਤੇ ਕਿਹੜੀਆਂ ਕਿਹੜੀਆਂ ਕਰੰਚੀ ਕਰੰਚੀ ਜਲੇਬੀ ਬਣ ਕੇ ਤਿਆਰ ਆ। ਬਿਲਕੁਲ ਵੀ ਚਾਸ਼ਨੀ ਹੈ ਨਹੀਂ ਗੀ, ਬਹੁਤ ਹੀ ਜ਼ਿਆਦਾ ਘੱਟ ਚਾਸ਼ਨੀ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਚਾਸ਼ਨੀ ਨਹੀਂ ਹੈਗੀ ਜੀ। ਕਰਾਰੀਆਂ ਕਰਾਰੀਆਂ ਜਲੇਬੀਆਂ ਬਣ ਕੇ ਤਿਆਰ ਆ।